ਪੰਜਾਬ ਸਰਕਾਰ ਸੂਬੇ ਦੇ ਮਰੀਜ਼ਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਲਈ ਵਚਨਬੱਧ ਹੈ। ਸੂਬੇ ਦੇ ਸਲੱਮ ਏਰੀਏ ਵਿੱਚ ਮਰੀਜ਼ਾਂ ਦੀ ਦੇਖਭਾਲ ਅਤੇ ਜਾਗਰੂਕਤਾ ਲਈ ਗਿਆਨਵਰਧਕ ਵੈਨਾਂ ਭੇਜੀਆਂ ਜਾ ਰਹੀਆਂ ਹਨ, ਤਾਂ ਕਿ ਕੋਈ ਵੀ ਇਲਾਜ ਕਰਨਾ ਔਖਾ ਨਾ ਹੋਵੇ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਅੱਜ ਇੱਥੇ ਸਿਵਲ ਹਸਪਤਾਲ ਵਿਖੇ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚ ਕੇ ਤੰਦਰੁਸਤ ਪੰਜਾਬ ਸਿਹਤ ਮੁਹਿੰਮ ਤਹਿਤ ਗਿਆਨਵਰਧਕ ਵੈਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨ ਮੌਕੇ ਤੇ ਕੀਤਾ।
ਪੰਜਾਬ ਸਰਕਾਰ ਨੇ ਅੱਜ ਬਹੁਤ ਹੀ ਵਧੀਆ ਸਿਹਤ ਸੇਵਾਵਾਂ ਦੇਣ ਲਈ ਪੰਜਾਬ ਦੀ ਜਨਤਾ ਨੂੰ ਸੱਤਰ ਜਿਹੜੀਆਂ ਇਹ ਵੈਨਜ਼ ਜਿਹੜੀਆਂ ਉਹਨਾਂ ਨੇ ਦਿੱਤੀਆਂ ਨੇ। ਸਾਡੇ ਵੀ ਹਲਕੇ ਦੇ ਅੰਦਰ ਰਾਜਪੁਰਾ ਤੇ ਘਨੌਰ ਦੇ ਲਈ ਵੀ ਇੱਕ ਜਿਹੜੀ ਵੈਨ ਆ ਉਹ ਜਾਰੀ ਕੀਤੀ ਹੈ। ਇਹਦੇ ਲਈ ਮੈਂ ਕੈਪਟਨ ਸਾਹਿਬ ਦਾ ਤੇ ਹੈਲਥ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ ਤੇ ਇਹਦੇ ਲਈ ਪੂਰੀ ਜਾਣਕਾਰੀ ਜਿਹੜੀ ਹੈਗੀ ਆ ਤੁਹਾਨੂੰ ਪ੍ਰਾਪਤ ਹੋਏਗੀ ਆਪਣੇ ਟੈਸਟਾਂ ਦੇ ਲਈ ਅਤੇ ਨਸ਼ੇ ਛਡਾਉਣ ਦੇ ਲਈ, ਹੋਰ ਵੀ ਜਿੰਨੀਆਂ ਵੀ ਸਰੀਰ ਦੇ ਸੰਬੰਧੀ ਜਿਹੜੀਆਂ ਹੈਗੀਆਂ ਕੋਈ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ ਉਹਦੀ ਜਾਣਕਾਰੀ ਵੀ ਜਿਹੜੀ ਹੈਗੀ ਆ ਉਹ ਪੂਰਨ ਤੌਰ 'ਤੇ ਜਿਹੜੀ ਦਿੱਤੀ ਜਾਏਗੀ। ਇਹ ਤੁਸੀਂ ਇੱਕ ਸੌ ਚਾਰ ਨੰਬਰ ਡਾਇਲ 'ਤੇ ਡਾਇਲ ਕਰਕੇ ਜਿਹੜਾ ਇਹ ਤੁਸੀਂ ਜਿਹੜਾ ਹੈਗਾ ਵੈਨ ਨੂੰ ਜਿਹੜੀ ਆਪਣੇ ਕੋਲ ਬੁਲਾ ਸਕਦੇ ਆ ਤੇ ਉੱਥੋਂ ਸਾਰੇ ਟੈਸਟ ਆ ਜਿਹੜੇ ਉਹ ਕਰਵਾ ਸਕਦੇ ਆ। ਪੰਜਾਬ ਸਰਕਾਰ ਨੇ ਇੱਕ ਜਿਹੜਾ ਸਿਹਤ ਬੀਮਾ ਯੋਜਨਾ ਜਿਹੜੀ ਸ਼ੁਰੂਆਤ ਕੀਤੀ ਆ, ਪਹਿਲਾਂ ਉਹ ਘੱਟ ਪਰਿਵਾਰਾਂ ਨੂੰ ਸੀ, ਲਗਭਗ ਚੌਦਾਂ ਲੱਖ ਪਰਿਵਾਰਾਂ ਨੂੰ ਸੀ, ਹੁਣ ਵੀਹ ਲੱਖ ਹੋਰ ਵਧਾ ਕੇ ਲਗਭਗ ਤਰਤਾਲੀ ਤਰਤਾਲੀ ਲੱਖ ਪਰਿਵਾਰਾਂ ਨੂੰ ਜਿਹੜੀ ਹੈ ਉਹ ਸਹੂਲਤ ਜਿਹੜੀ ਹੈਗੀ ਆ ਪੰਜ ਲੱਖ ਦਾ ਜਿਹੜਾ ਇਲਾਜ ਆ ਉਹ ਫ੍ਰੀ ਜਿਹੜਾ ਉਹ ਕੀਤਾ ਜਾਏਗਾ।
ਹਲਕਾ ਐਮਐਲਏ ਸਰਦਾਰ ਹਰਦਿਆਲ ਸਿੰਘ ਕੰਬੋਜ ਸਾਹਿਬ ਦੇ ਹੱਥੋਂ ਅਸੀਂ ਇਹ ਵੈਨ, ਜਿਹੜੀ ਕਿ ਪੰਜਾਬ ਸਰਕਾਰ ਸਿਹਤ ਮਹਿਕਮੇ ਵੱਲੋਂ ਉਚੇਚੇ ਤੌਰ ਤੇ ਲੋਕਾਂ ਦੇ ਵਿੱਚ ਸਿਹਤ ਮਹਿਕਮੇ ਦੀਆਂ ਸਾਰੀਆਂ ਸਕੀਮਾਂ, ਸਾਰੀ ਸਹੂਲਤਾਂ ਜੋ ਕਿ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਸਿਹਤ ਮਹਿਕਮੇ ਵੱਲੋਂ, ਉਹਨਾਂ ਦੀ ਜਾਣਕਾਰੀ ਜਨਤਾ ਨੂੰ ਉਹਨਾਂ ਦੇ ਘਰ ਘਰ ਜਾ ਕੇ ਦਿੱਤੀ ਜਾਊਗੀ ਇਸ ਵੈਨ ਰਾਹੀਂ। ਸੱਤਰ ਦੇ ਕਰੀਬ ਵੈਨਾਂ ਸਾਰੇ ਪੰਜਾਬ ਦੇ ਵਿੱਚ ਜਾ ਚੁੱਕੀਆਂ ਨੇ। ਸਾਡੇ ਰਾਜਪੁਰਾ ਹਲਕਾ ਤੇ ਘਨੌਰ ਹਲਕੇ ਵਾਸਤੇ ਇੱਕ ਉਚੇਚੇ ਤੌਰ ਤੇ ਇੱਕ ਵੈਨ ਜਿਹੜੀ ਹੈਗੀ ਹੈ ਭੇਜੀ ਗਈ ਹੈ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਖਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, P G I Chandigarh ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।